ਸੇਮ ਪ੍ਰਿੰਟ ਨਹੀਂ ਮਿਲਦਾ ਨਾ ਉਹਨਾਂ।
ਸੇਮ ਨਹੀਂ ਮਿਲਦਾ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਪੌਣੇ ਅੱਠ ਦਾ ਹੋ ਗਿਆ। ਅੱਜ ਆਪਣੀ ਭੈਣ ਹੈ ਜਿਹੜੀ ਟੱਪ ਗਈ, ਜਾਣੀ ਕਿ ਕੁਛ ਕੰਮਾਂ ਕਾਰਾਂ ਕਰਕੇ, ਜਿਵੇਂ ਪਤੀ ਹੈ ਤੁਸੀਂ ਕੁਛ ਟਪਾਤੀ ਨਹੀਂ, ਕੁਛ ਕੀ ਟਪਾਈ ਹੈ, ਜ਼ਿਆਦਾਤਰ ਤਾਂ ਟਾਈਮ ਹੈ ਨਹੀਂ ਸੀ ਕਿਉਂਕਿ ਤੁਸੀਂ ਪਹਿਲਾਂ ਵਲੌਗ ਦੇਖ ਲਿਆ ਹੋਣਾਗਾ ਸਮਰ ਕਲੈਕਸ਼ਨ ਵਾਲਾ।
ਕੁਛ ਟਪਾਤੀ।
ਪਰ ਜਦੋਂ ਕਿਤੇ ਵਗ ਜਾਂਦੇ ਆ ਨਾ, ਫਿਰ ਸਰੀਰ ਹੈ ਜਿਹੜਾ ਟਾਵਾਂਡੋਲ ਜਿਹਾ ਹੋ ਜਾਂਦਾ, ਜਿਵੇਂ ਕਹਿ ਸਕਦੇ ਆ ਸੈੱਟ ਨਹੀਂ ਰਹਿੰਦਾ ਹਨਾ। ਸਾਰਾ ਦਿਨ ਜਦੋਂ ਆਪਾਂ ਤੁਰੇ ਫਿਰੀਏ ਤੇ ਕਿੱਥੇ ਤਾਂ ਆਪਾਂ ਘਰੇ ਹੁੰਨੇ ਆ, ਘੰਟਾ ਘੜੀ ਆਪਾਂ ਰੈਸਟ ਹੋ ਜਾਂਦੀ ਹੈ। ਜਦੋਂ ਬਾਹਰ ਜਾਂਦੇ ਆ ਉਦੋਂ ਰੈਸਟ ਨਹੀਂ ਹੁੰਦੀ ਹੈਗੀ। ਕਿ ਸ਼ਾਮ ਨੂੰ ਆਏ ਸੀ, ਜਮਾਂ ਦਿਨ ਛਿਪ ਗਿਆ ਸੀਗਾ ਹਨਾ, ਤੇ ਮੁੜ ਕੇ ਸੁਬਾਹ ਜਲਦੀ ਦੇ ਉੱਠੇ ਸੀ ਚਾਰ ਵਜੇ ਦੇ ਕੱਲ ਦੇ, ਤੇ ਸਾਰਾ ਦਿਨ ਟੱਪਿਆ ਤੇ ਮੁੜ ਕੇ ਤਾਂ ਕਰਕੇ ਨਾ ਫਿਰ ਅੱਜ ਉੱਠਦਾ ਖੜੇ ਸੀ ਪੰਜ ਵਜੇ।
ਗਗਨਾ ਨਾ ਇਹਦੇ ਵਿੱਚ ਪਿੱਛੇ ਪਾ ਦੇ ਸੀਟ ਦੇ।
ਪੰਜ ਵਜੇ ਵਲੌਗ, ਹਾਂਜੀ, ਪੰਜ ਵਜੇ ਉੱਠੀ ਹਾਂ ਅੱਜ, ਪੰਜ ਤੋਂ ਉੱਤੇ ਹੋ ਗਿਆ ਸੀਗਾ ਟਾਈਮ। ਮੰਮੀ ਨੇ ਉਠਾਇਆ ਵੀ ਦਿਨ ਚੜ ਗਿਆ। ਮੁੜ ਕੇ ਫਿਰ ਉੱਠ ਕੇ ਕੰਮ ਕਾਰਾਂ ਫਿਰ ਜਿਹੜੇ ਆਪਦੇ ਸਾਰੇ ਹੁਣ ਕਰਨੇ ਹੀ ਸੀਗੇ, ਤਾਂ ਕਰਕੇ ਨਾ ਫਿਰ ਮੈਂ ਕਿਹਾ ਵੀ ਬਾਹਲੀ ਹਫੜਾ ਦਫੜੀ ਨਹੀਂ ਹੁੰਦੀ ਹਨਾ, ਫਿਰ ਸਕੂਲ 'ਚ ਵੀ ਜਾਣਾ ਬੱਚਿਆਂ ਨਾਲ ਬੋਲਣਾ ਕਰਨਾ, ਮੁੜ ਕੇ ਫਿਰ ਹਾਏ ਸੱਚ ਬੋਲੀ ਭੁੱਲ ਆਈ, ਹੁਣ ਜ਼ਿਆਦਾ ਆਇਆ ਦਰਦ ਦੀ। ਤੇ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਛੱਡ ਆਇਓ, ਆਰਾਮਦਾਰੀ ਜੀ ਨਾਲ ਜਾ ਵੜਾਂਗੇ, ਨਹੀਂ ਫਿਰ ਵੈਨ ਤਾਂ ਫਿਰ ਉਹ ਜਲਦੀ ਆਉਂਦੀ ਹੈ। ਹੁਣ ਚਲੋ ਵੀਹ ਕੁ ਮਿੰਟ ਲੇਟ ਹੋਏ, ਵੀਹ ਮਿੰਟ ਦੇ ਨਾਲ ਹੀ ਜਿਹੜੇ ਆਪਣੇ ਨਾਲ ਤਾਂ ਕੰਮ ਕਾਰ ਸਮੇਟੇ ਗਏ, ਨਾਲੇ ਆਪ ਆਰਾਮਦਾਰੀ ਦੇ ਨਾਲ ਤਿਆਰ ਹੋ ਕੇ ਆ ਗਏ ਆ। ਤੇ ਸਾਰੇ ਅਸੀਂ ਬੱਚਾ ਪਾਰਟੀ ਸਾਰੇ ਅਸੀਂ ਇਕੱਠੇ ਆ। ਆ ਗਗਨ ਦੀ ਗੁੜੀਆ ਇੱਧਰ ਦੇਖ, ਇੱਧਰ ਦੇਖ ਕਰਦੇ ਹੈਲੋ।
ਹੈਲੋ ਕਰ ਦੋ।
ਉਹ ਤਾਂ ਬਹੁਤ ਬੋਲਦੀ ਹੈ, ਸੰਗਦੀ ਹੈ। ਇਹਨਾਂ ਨੇ ਵੀ ਫਿਰ ਅਸੀਂ ਕਿ ਆਪਾਂ ਇਕੱਠੇ ਚੱਲ ਵੜਾਂਗੇ ਸਕੂਲ। ਤੇ ਫਿਰ ਅੱਜ ਬੱਚੇ ਬੱਚੇ ਤਾਂ ਵੈਸੇ ਤਿਆਰ ਸੀਗੇ, ਅਸੀਂ ਕਿਹਾ ਚਲੋ ਤੁਸੀਂ ਵੀ ਆਰਾਮਦਾਰੀ ਦੇ ਨਾਲ ਨਾਲ ਹੀ ਜਾ ਵੜਿਓ ਗੱਡੀ ਤੇ, ਨਹੀਂ ਤੇ ਚੜ ਵੀ ਸਕਦੇ ਸੀ ਕਿੱਡਾ ਵੱਡਾ ਟਰਾਲਾ।
ਹਾਂ ਅਸੀਂ
ਹਾਏ, ਕਿੰਨੀ ਟੇਢੀ ਜਿਹੀ ਗੱਡੀ ਹੋ ਗਈ।
ਪਤਾ ਨਹੀਂ ਮੇਰਾ ਸਮਝਦਾ ਹੀ ਨਹੀਂ ਹੈਗੀ ਤੇ ਮੈਂ।
ਹਾਂ ਕੀ ਲਓ ਜੀ, ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਆਪਾਂ ਆਪਣੇ ਕੰਮ ਕਾਰ ਸਟਾਰਟ ਕਰ ਲਏ। ਉਸ ਤੋਂ ਪਹਿਲਾਂ ਕਿ ਜਿਹੜਾ ਤੁਸੀਂ ਦੇਖਿਆ ਹੋਣਾ ਆਪਾਂ ਸੂਟਾਂ ਵਾਲਾ ਬਲੌਗ ਜਿਹੜਾ ਅਪਲੋਡ ਕੀਤਾ ਸੀਗਾ, ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਸੀ। ਬਾਕੀ ਬਹੁਤ ਸਾਰੇ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਕਲੈਕਸ਼ਨ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ। ਤੇ ਲਓ ਜੀ, ਹੁਣ ਆਪਾਂ ਆਪਦੀ ਕਲੈਕਸ਼ਨ ਹੈ ਜਿਹੜੀ ਸਟਾਰਟ ਕਰਦੀ, ਕੱਪੜੇ ਵਗੈਰਾ ਧੋਈਏ ਤੇ ਕਿਉਂਕਿ ਸਾਢੇ ਚਾਰ ਹੋ ਗਏ। ਵੈਸੇ ਤਾਂ ਮੈਂ ਮਸ਼ੀਨ ਚਲਾਤੀ, ਹੁਣ ਕੱਪੜੇ ਕੱਢਣ ਆਈ ਸੀ ਅੰਦਰੋਂ ਬਾਹਰ। ਤੇ ਦੁੱਧ ਬਾਅਦ ਨਾਲ ਨਾਲ ਦੁੱਧ ਬਾਅਦ ਸਾਂਭ ਦਈਦਾ। ਹਾਂ ਦੇਖੋ ਜੀ, ਹਿੜਕਾਂ ਸਿੱਟੀਆਂ ਸੀਗੀਆਂ ਤੇ ਬੇਰੀਆਂ ਜਿਹੜੀਆਂ ਉੱਗਰੀਆਂ ਆਈਆਂ। ਤੇ ਇੱਧਰ ਬਾਪੂ ਜੀ ਪਹੁੰਚ ਚੁੱਕੇ ਨੇ, ਬਰਾਂਡੇ ਦੇ ਵਿੱਚ ਰੌਣਕ ਲੱਗੀ ਹੋਈ ਆ, ਗੱਲਾਂ ਬਾਤਾਂ ਕਰੀ ਜਾਂਦੇ ਆ ਦਿਓਰ ਭਰਜਾਈ। ਬਾਪੂ ਕੂਲਰ ਕਿਵੇਂ ਲੱਗਿਆ? ਕੂਲਰ ਕਿਵੇਂ ਲੱਗਿਆ? ਕੂਲਰ ਕਿਵੇਂ ਲੱਗਿਆ? ਕੂਲਰ ਬਾਪੂ ਨੂੰ ਉੱਚੀ ਸੁਣਦਾ, ਜਿਹੜੇ ਸਰਾਣੇ ਬੈਠੇ ਹੋ ਬਾਪੂ ਨੂੰ ਇਹ ਪਤਾ ਲੱਗ।
ਫੀਸਟ ਕਰੋ, ਹਰੇਕ ਗੱਲ ਦੀ ਫੀਸਟ।
ਆਥਣੇ ਆ ਜੀ ਬੇਇੱਜ਼ਤੀ ਜੀ।
ਲੈ ਦੱਸ।
ਪੌਆ ਮਰਦੀ ਆ ਤੇ ਮੇਰੇ ਦਾ ਵਧੀਆ।
ਹਾਏ ਹਾਏ, ਬਾਪੂ ਤਾਂ ਪਊਗਾ ਵੀ ਕਹਿੰਦਾ। ਹਾਏ ਹਾਏ, ਗਰਮੀ ਕਿਤਨੀ ਹੋ ਗਈ। ਕੱਲ ਬਾਹਲਾ ਸੋਹਣਾ ਠੰਡਾ ਠੰਡਾ ਦਿਨ ਸੀਗਾ ਤੇ ਪਤਾ ਹੀ ਨਹੀਂ ਲੱਗਿਆ। ਆਰਾਮਦਾਰੀ ਜੇ ਨਾਲ ਵਧੀਆ ਸਾਰੇ ਆਪਾਂ ਕੱਪੜੇ ਵਗੈਰਾ ਖਰੀਦ ਲਏ ਸੀ। ਤੇ ਲਓ ਜੀ, ਹੁਣ ਆਪਾਂ ਫੋਨ ਮੈਨੂੰ ਰੱਖਣਾ ਪੈਣਾ ਇੱਥੇ, ਦੁੱਧ ਵੱਧ ਸਾਂਭੀ ਹਨਾ, ਮਲਾਈ ਵਗੈਰਾ ਪਊਗੀ ਲਾਉਣੀ, ਫੇਰ ਆਪਾਂ ਵਲੋਗ ਦੀ ਸਟਾਰਟਿੰਗ ਕਰਾਂਗੇ। ਬਾਪੂ ਪਤਾ ਨਹੀਂ ਕੀ ਕਹੀ ਜਾਂਦਾ। ਕਿਹੜੀ ਐਕਟੀਵਿਟੀ ਕਿਹਾ ਤੈਨੂੰ?
ਵੀ ਫਾਲਤੂ ਚੀਜ਼ਾਂ ਤੋਂ ਕੁਛ ਬਣਾਉਣਾ ਗਾ ਅਸੀਂ ਹੁਣ।
ਦੱਸ ਇੱਧਰ ਦੇਖ, ਵੇਸਟ ਮਟੀਰੀਅਲ।
ਹਾਂ,
ਲਓ ਜੀ, ਮੂੰਗੀ ਦੀ ਮੂੰਗੀ ਨੂੰ ਕਹਿ ਰਹੇ ਛੰਟ ਰਹੇ ਆ।
ਕਹਿੰਦਾ ਫੁੱਲਾਂ ਦੇ ਵੀ ਆ।
ਦਿਖਾ ਮੈਨੂੰ ਇੱਧਰ, ਕਿਹੜੀ ਬੋਟਲ ਦਾ ਬਣਾਇਆ?
ਇਹ ਸਾਡੇ ਘਰੇ ਸੀ ਛੋਟੀ ਵਾਲੀ ਮਾਜ਼ਾ ਵਾਲੀ ਦਾ, ਮਾਜ਼ਾ ਵਾਲੀ ਦਾ ਮੇਰੀ ਐਸੇ ਚਾਚੀ ਇੱਕ ਹੋਰ ਆਰਡਰ ਆ ਗਿਆ ਮੇਰਾ।
ਪੈਪਸੀ ਵਾਲੀ ਦਾ। ਮਾਜਾ ਆਰਡਰ ਆ ਗਿਆ, ਠੀਕ ਹੈ।
ਛੁੱਟੀਆਂ ਵਿੱਚ ਮੰਮੀ, ਮੰਮੀ ਅਸੀਂ ਪੈਸੇ, ਮੰਮਾ ਅਸੀਂ ਪੈਸੇ ਇਕੱਠਾ ਕਰਦੇ ਆ, ਚੀਜ਼ਾਂ ਬਣਾਉਣੀ ਅਹ, ਛੁੱਟੀਆਂ
ਹੂੰ
ਅਸੀਂ ਸਾਨੂੰ
ਵਿੱਚ ਬਣਾਵਾਂਗੇ।
ਠੀਕ ਹੈ,
ਮੈਨੂੰ ਛੁੱਟੀਆਂ 'ਚ ਬਹੁਤ ਮਿਲਿਆ। ਮੈਂ ਮੈਂ ਕਹਿੰਦਾ ਇਹਨਾਂ ਨੂੰ ਵੀ ਬਣਾ ਕੇ ਦੇ ਦੇ।
ਠੀਕ ਹੈ। ਲਓ ਜੀ, ਆਪਾਂ ਬਣਾਉਣੇ ਆ ਆਪਦੇ ਵਾਸਤੇ ਸੁਬਾਹ ਵਾਸਤੇ ਭਿੰਡੀਆਂ, ਧੋ ਕੇ ਬੀਬੀ ਨੂੰ ਫੜਾ ਦਈਏ ਤੇ ਬੀਬੀ ਦਊਗੀ ਕੱਟ। ਤੇ ਸ਼ਾਮ ਨੂੰ ਬਣੇਗੀ ਤੋਰੀ, ਘਿਓ ਤੋਰੀਆਂ। ਇਹ ਆਪਾਂ ਸੁੱਕਣੀਆਂ ਪਾ ਸਕਦੇ ਹਾਂ, ਪਾ ਸਕਦੇ ਹਾਂ, ਪਾਉਣੀ ਆ, ਕਿਉਂਕਿ ਇੰਨੀਆਂ ਕੀ ਲਈਆਂ ਖੇਤੋਂ ਅੱਜ। ਚੱਲ ਸਾਡਾ ਡੰਗ ਹੈ ਜਿਵੇਂ ਸਰ ਜੂਗਾ। ਸਕੂਲੇ ਆਉਂਦੀ ਤੋਰੀਆਂ ਵਾਲੀ ਜਿਹੜੀ ਸਬਜ਼ੀ ਦੁੱਧ ਵਾਲੀ ਹੁੰਦੀ ਉਹ ਖਰਾਬ ਹੋ ਜਾਂਦੀ ਹੈ। ਹੁਣ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈ। ਤੇ ਇਹ ਤੋਂ ਪਹਿਲਾਂ ਦੇਖ ਲਓ ਮੈਂ ਕਿਹੜੇ ਵੇਲੇ ਦੀ ਕੱਪੜੇ ਧੋਣ ਲੱਗੀ ਸੀ। ਭੈਣ ਆ ਗਈ ਸੀਗੀ ਕੋਈ ਪਿੰਡ ਚੋਂ ਕੱਪੜੇ ਦੇਖਣ, ਉਹਨੇ ਲੈ ਕੇ ਜਾਣੇ ਸੀ, ਤਿੰਨ ਚਾਰ ਸੂਟ ਲੈ ਕੇ ਗਏ ਨੇ ਤਿੰਨ। ਤੇ ਤਾਂ ਕਰਕੇ ਫਿਰ ਕੋਲੇ ਜਦੋਂ ਬਹਿੰਦੇ ਆ ਹਨਾ, ਬੈਠ ਕੇ ਦਿਖਾਈ ਕੋਈ ਕਿੰਨਾ ਟਾਈਮ ਲੱਗ ਗਿਆ। ਹਜੇ ਮੇਰੇ ਕੱਪੜੇ ਦੇ ਵਿੱਚ ਪਏ, ਧਾਰਾ ਧੂਰਾ ਕੱਢ ਕੇ ਭਾਂਡੇ ਮਾਂਜ ਤੇ ਮੈਂ ਕਿਹਾ ਪਹਿਲਾਂ ਮੈਂ ਪੋਚੇ ਲਾ ਦਾਂ, ਤੇ ਪੋਚੇ ਲਾ ਕੇ ਫਿਰ ਮੈਂ ਕੱਪੜੇ ਉਹ ਕਰੂੰਗੀ। ਆ ਸੁੱਚਾ ਹੀ ਗਲਾਸ। ਲਓ ਜੀ, ਪੋਚਾ ਵਗੈਰਾ ਦਾ ਆਪਾਂ ਕੰਮ ਨਿਬੇੜਤਾ ਤੇ ਹੁਣ ਜਾਈਏ ਕੱਪੜੇ ਵੱਲ। ਹੁਣ ਮੇਰੀ ਇੱਧਰਲੀ ਡਿਊਟੀ ਹੈ ਜਿਹੜੀ ਨਿਬੜ ਗਈ ਹੈ, ਕਿਉਂਕਿ ਅੱਜ ਕੋਈ ਪ੍ਰੈਸ ਪ੍ਰੂਸ ਵਾਲਾ ਸੂਟ ਵੀ ਨਹੀਂ ਕੋਈ, ਓਨਲੀ ਬਸ ਆਪਦੇ ਜਿਹੜੇ ਕੱਲ੍ਹ ਨੂੰ ਸਕੂਲ ਵਗੈਰਾ ਪਾਉਣੇ ਹੁੰਦੇ ਹਨਾ, ਉਹੀ ਸੂਟ ਨੇ। ਇੱਥੇ ਨਾ ਸਾਰੇ ਇਕੱਠੇ ਕੀਤੇ ਪਏ, ਭੈਣਾਂ ਆਈਆਂ ਸੀਗੀਆਂ ਸੂਟ ਦੇਖਣ।
ਇੱਕ ਭੈਣ ਸ਼ਰਟਾਂ ਦਾ ਪ੍ਰਾਈਸ ਸੱਚ ਮੈਂ ਤੁਹਾਨੂੰ ਦਿਖਾਵਾਂ, ਲੈਸਾਂ, ਇੱਕ ਮਿੰਟ, ਆਪਾਂ ਲੈਸਾਂ ਵੀ ਲੈ ਕੇ ਆਏ ਸੀਗੇ। ਲਓ ਜੀ, ਇਹ ਵਾਲੀ ਹੈਗੀ ਹੈ ਦਸ ਰੁਪਏ ਮੀਟਰ ਤੇ ਇਹ ਵੀ ਹੈਗੀ ਹੈ ਦਸ ਰੁਪਏ ਮੀਟਰ। ਆਪਾਂ ਥੋੜ੍ਹੀ ਜਿਹੀ ਲੈ ਕੇ ਆਈ ਸੀ, ਮੈਂ ਕਿਹਾ ਚਲੋ ਬਾਹਰ ਨਹੀਂ ਤਾਂ ਆਪਦੇ ਸੂਟਾਂ ਨਾਲ ਹੀ ਲੱਗ ਜਾਂਦੀਆਂ। ਆਹ ਵਾਲੀ ਹੈਗੀ ਜੀ ਔਰਗੈਂਜ਼ਾ ਦੀ, ਇਹ ਵੀ ਇਹ ਹੈਗੀ ਹੈ ਵੀਹ ਰੁਪਏ ਮੀਟਰ। ਇੱਕ ਹੈਗਾ ਲੈਮਨ ਜਿਹਾ ਸ਼ੇਡ ਹੈਗਾ, ਇਹ ਹੈਗੀ ਕਰੀਮ। ਇੱਕ ਹੋਰ ਸੀਗੀ ਆਹ ਸੀ, ਬਹੁਤ ਜ਼ਿਆਦਾ ਸੋਹਣੀ ਹੈ। ਦੇਖੋ ਇਹ ਨੇੜੇ ਕਰਕੇ ਇਹਦੇ ਵਿੱਚ ਸਿੱਪੀ ਵਗੈਰਾ ਵੀ ਲੱਗੀ ਹੈ, ਜਿਵੇਂ ਆਪਾਂ ਸ਼ਰਟਾਂ ਦੇ ਨੀਚੇ ਹਨਾ ਲਾ ਲੈਂਦੇ ਹਾਂ। ਤੇ ਇਹ ਵਾਲੀਆਂ ਜਿਹੜੀਆਂ ਲੈਸਾਂ ਬਹੁਤ ਜ਼ਿਆਦਾ ਸੋਹਣੀਆਂ ਗੀਆਂ। ਕਈ ਵਾਰੀ ਕਿਸੇ ਨੇ ਭੈਣ ਸੂਟ ਸੂਟ ਦਾ ਵੀ ਆਰਡਰ ਕਰਦੀ ਸੀ ਤਾਂ ਆਪਾਂ ਲੈਸਾਂ ਵੀ ਭੇਜਾਂਗੇ ਨਾਲ। ਦੇਖੋ ਜੀ, ਸੋਹਣੀਆਂ ਲੈਸਾਂ ਸਾਰੀਆਂ। ਚਲੋ ਆਪਦੇ ਸੂਟਾਂ 'ਤੇ ਕਈ ਵਾਰੀ ਉਹ ਹੋ ਜਾਂਦਾ, ਲੱਗ ਜਾਂਦੀਆਂ ਸਾਨੂੰ ਸੋਹਣੀਆਂ ਲੱਗੀਆਂ, ਤੇ ਉਦੋਂ ਨਾ ਸੂਟ ਆਪਦੇ ਕਈ ਵਾਰੀ ਕੋਲੇ ਨਹੀਂ ਹੁੰਦੇ, ਅਗਰ ਜੇਕਰ ਸੂਟ ਨਾਲ ਹੁੰਦੇ ਨਾ ਤਾਂ ਵਧੀਆ ਉਹ ਹੁੰਦਾ। ਲਓ ਜੀ, ਆਹ ਵਾਲੇ ਸੂਟ ਪਏ ਆ, ਕੁਛ ਆਪਣੇ ਸੂਟ ਇਹਨਾਂ ਚੋਂ ਸੇਲ ਹੋ ਗਏ। ਤੇ ਇੱਕ ਭੈਣ ਕਹਿੰਦੀ ਸੀ ਕਿ ਸ਼ਰਟ, ਭੈਣੇ ਸ਼ਰਟ ਜਿਹੜੀ ਉਹ ਸੇਲ ਹੋ ਗਈ। ਤੇ ਮੈਂ ਇੱਧਰ ਆਈ ਸੀ ਪੱਖੇ ਬੰਦ ਕਰਨ, ਤੇ ਕਿ ਭੈਣਾਂ ਦੇ ਹਮੇਸ਼ਾ ਇਹੀ ਕਹਿੰਦੇ ਹੁੰਦੇ ਆ ਕਿ ਤੁਸੀਂ ਪ੍ਰਾਈਜ਼ ਨਾਲ ਦੱਸਿਆ ਕਰੋ ਭੈਣੇ ਪ੍ਰਾਈਜ਼। ਸਾਰਿਆਂ ਦਾ ਨਾ ਬਸ ਐਵੇਂ ਹੁੰਦਾ, ਇੱਕ ਵਾਰੀ ਆਪਾਂ ਕਲੈਕਸ਼ਨ ਦਿਖਾ ਦਿੰਦੇ ਹਾਂ ਹਨਾ, ਅਗਰ ਜੇ ਆਪਾਂ ਨੰਬਰ ਵੀ ਦੱਸਦੇ ਹੁੰਦੇ ਹਾਂ, ਜੇਕਰ ਕਿਸੇ ਭੈਣ ਨੂੰ ਪਸੰਦ ਹੁੰਦਾ ਤੁਸੀਂ ਸਕਰੀਨਸ਼ਾਟ ਭੇਜੋ ਤੇ ਰੇਟ ਪੁੱਛ ਲਓ, ਤੇ ਹਨਾ ਜੇਕਰ ਤੁਹਾਨੂੰ ਸਹੀ ਲੱਗਦਾ ਆਪਦਾ ਆਰਡਰ ਦੇ ਦਿਓ। ਫਿਰ ਸਾਰਿਆਂ ਦਾ ਨਾ ਵੱਖਰੋ ਵੱਖਰਾ ਰੇਟ ਹੁੰਦਾ, ਕਿਉਂਕਿ ਸਾਰੇ ਵੱਖਰੋ ਵੱਖਰੇ ਤਰ੍ਹਾਂ ਦੇ ਸੂਟ ਹੁੰਦੇ, ਕਾਟਨ ਦੇ, ਕੈਮਰਿਕ ਦੇ ਹਨਾ, ਤੇ ਖਾਦੀ ਦੇ। ਤੇ ਬਾਕੀ ਸੀਗੇ ਆਪਣੇ ਕੋਲੇ ਮਡਾਲ ਕਾਟਨ ਦੇ, ਐਤਕੀ ਨਿਊ ਸਟੱਫ ਲਿਆਂਦਾ ਸੀ। ਤੇ ਕੱਲ੍ਹ ਤੱਕ ਆਪਣੇ ਦੂਸਰੇ ਸੂਟ ਵਰਕ ਵਾਲੇ ਵੀ ਆ ਜਾਣਗੇ, ਫਿਰ ਆਪਾਂ ਉਹ ਦਿਖਾਵਾਂਗੇ। ਲਓ ਜੀ, ਹੁਣ ਮੈਂ ਕੱਪੜੇ ਵਗੈਰਾ ਧੋਵਾਂ, ਥੱਕੀ ਪਈ ਹਾਂ ਅੱਜ ਹੁਣ ਮੈਂ। ਤੇ ਹੁਣ ਇਹਦੇ ਬਾਅਦ ਕੱਪੜੇ ਧੋ ਕੇ ਫੋਨ ਚੱਕੂ ਮੈਂ।
ਹਾਂਜੀ ਆ ਹਾਂਜੀ ਉਹ ਰਸ ਗਈ ਹੈ ਤੇ ਉਹ ਦਾਦੂ ਨੇ ਨਾ ਮਜ਼ਾਕ ਮਜ਼ਾਕ ਕੇ ਝਟਕਾ ਦੇ ਦੇਣਾ। ਮੰਮੀ ਕੋਕਾ ਕੋਲਾ ਦੀ ਕਹਿੰਦੀ ਮੈਂ ਪੀ ਲਈ ਸੀ, ਇਹਨੇ ਪੀਤਾ ਨਹੀਂ ਸੀ।
ਲੈ ਪੁੱਤ, ਤੂੰ ਮੇਰਾ ਗੁੱਡ ਬੱਚਾ ਹੈ, ਲੈ ਫੜ।
ਪੀ ਕੁੱਟ ਕੁੱਟ ਮਾਰ।
ਨਵੂ ਸਾਡੀ ਗਈ ਰੁੱਸ, ਅਸੀਂ ਅੱਜ ਇਹਦੀ ਰੁੱਸੀ ਦਾ ਵੀ ਬਲੌਗ ਬਣਾ ਗਏ ਹਨਾ ਵੀ, ਕਿਉਂਕਿ ਇਹ ਕਹਿੰਦੀ ਕਿ ਠੰਡਾ ਸਮਰੀਤ ਨੂੰ ਦੇਤਾ ਤੇ ਮੈਨੂੰ ਦਿੱਤਾ ਨੀਗਾ। ਇਹ ਇੰਨੀ ਹੈਲਪ ਕਰਦੇ ਹੁਣ ਆਪਦੀ ਨਾ।
ਨਹੀਂ ਮੰਮੀ, ਆਏ ਨਹੀਂ।
ਅਲਮੀਰਾ ਸਾਰੀ ਕੱਢ ਕੇ ਸਾਫ਼ ਕਰਕੇ ਗਈ ਆ, ਲੈ ਐਂ ਕਰਕੇ ਤੈਹਾਂ ਮਾਰ ਮਾਰ ਕੇ
ਮੰਮਾ, ਉਹ ਡੈਡੀ ਦਾਦੂ ਨੇ ਨਾ, ਮੰਮੀ, ਦਾਦੂ ਨੇ ਨਾ ਮਜ਼ਾਕ ਮਜ਼ਾਕ ਚ, ਦਾਦੂ ਨੇ ਮਜ਼ਾਕ ਮਜ਼ਾਕ ਚ ਨਾ ਝਟਕਾ ਦੇ ਦਿੱਤੀ ਆ। ਦਾਦੂ ਦਾਦੂ ਕਹਿੰਦਾ ਦਾਦੂ ਕਹਿੰਦਾ ਸੀ, ਦਾਦੂ ਕਹਿੰਦਾ ਸੀ ਇਹ ਤਾਂ ਮੇਰੇ ਸਾਰੇ ਕੋਲਡ ਡਰਿੰਕ ਮੇਰੇ ਪੁੱਤ ਵਰਗੇ ਨੇ ਮੇਰੇ ਵਾਸਤੇ ਆ।
ਝਿੜਕਾ ਦੇਤੀ ਦਾਦੂ ਨੇ। ਆਹ ਰੀਵਨ ਚੱਕ ਉਹਦਾ ਭੈਣ ਦਾ, ਆਹ ਲੈ ਕੇ ਤੜਕੇ ਚੜਾ। ਹਾਂ
ਉਹ ਮਜ਼ਾਕ ਹੀ ਕਹਿੰਦੇ ਸੀ, ਤੂੰ ਤਾਂ ਨਾਲ ਹੀ ਜਾਂਦੀ ਆ, ਤੇਰੇ ਵਰਗੇ ਨਹੀਂ ਕਹਿੰਦੇ ਸੀ ਮਜ਼ਾਕ ਚ।
ਹੂੰ ਕਹਿੰਦਾ ਵੀ ਕੋਲਡ ਡਰਿੰਕ ਸਾਰੇ ਤੇਰੇ ਆ ਪਾਪਾ ਕਹਿੰਦੇ ਕੋਈ ਨੀ ਤੇਰੇ ਵੀ ਆ, ਰੁੱਸਿਆ ਨਾ ਕਰ ਤੂੰ, ਤੂੰ ਗੁੱਡ ਬੱਚਾ ਹੈ।
ਆਏ ਰਸ
ਓਕੇ ਚਲੋ ਜੀ,
ਫਿਰ ਕਦੇ ਮੈਨੂੰ ਵੀ ਮਿਲਦੀ ਆ, ਕਦੇ ਤੈਨੂੰ ਨਹੀਂ ਮਿਲਦੀ ਆ।
ਲਓ ਜੀ, ਮੈਂ ਨਾ ਲੈਸਾਂ ਕੱਢੀ ਬੈਠੀ ਸੀ ਨਾ, ਭੈਣ ਦਾ ਆਇਆ ਸੀਗਾ ਆਰਡਰ, ਆਪਾਂ ਸੂਟ ਹੈ ਜਿਹੜਾ ਭੈਣ ਨੂੰ ਭੇਜਣਾ ਹੈਗਾ ਗਾ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਇਹ, ਤੇ ਆਪਣੇ ਕੋਲੇ ਬਸ ਇੱਕ ਹੀ ਪੀਸ ਸੀਗਾ, ਯਾਨੀ ਕਿ ਇੱਕ ਹੀ ਸੂਟ ਸੀਗਾ। ਅੱਗੇ ਮੈਂ ਕਿਹਾ ਜੇ ਕੋਈ ਕਿਸੇ ਨੇ ਜਾਂ ਘਰੇ ਬਣਾਉਣਾ ਹੁੰਦਾ ਜਾਂ ਕੋਲੇ ਹੁੰਦਾ। ਦੇਖੋ ਆਹ ਵਾਲੀ ਲੈਸ ਹੈ ਜਿਹੜੀ ਕਿੱਡੀ ਸੋਹਣੀ ਲੱਗਦੀ ਇਹਦੇ ਨਾਲ ਨੀਚੇ ਘੇਰੇ ਤੇ ਲਾ ਕੇ। ਤੇ ਲਓ ਜੀ, ਆਪਾਂ ਭੈਣ ਦਾ ਜਿਹੜਾ ਪਾਰਸਲ ਆਪਾਂ ਪੈਕ ਕਰ ਦਈਏ ਤੇ ਫਿਰ ਇਹਦੇ ਸਮਰੀਤ ਦੇ ਡੈਡੀ ਆ ਜਿਹੜੇ ਪਾਰਸਲ ਲਾਏ ਆਉਣਗੇ। ਹਾਂਜੀ, ਇਹ ਹੋ ਗਈ ਸੀ ਜੀ ਅਗਲੇ ਦਿਨ ਦੀ ਸਵੇਰ। ਪੰਜ ਵੱਜਣ 'ਚ ਰਹਿੰਦੇ ਸੀਗੇ ਜੀ ਦਸ ਮਿੰਟ, ਕਿਉਂਕਿ ਕੱਲ੍ਹ ਸ਼ਾਮ ਨੂੰ ਸੂਟਾਂ ਸੂਟ ਵਗੈਰਾ ਦਿਖਾਉਣ ਤੋਂ ਬਾਅਦ ਮੈਨੂੰ ਲੱਗਦਾ ਕਿ ਮੈਂ ਬਿਲਕੁਲ ਵੀ ਮੇਰੇ ਤੋਂ ਬਲੌਗ ਨਹੀਂ ਬਣਿਆ, ਕਿਉਂਕਿ ਸਰੀਰ ਹੈ ਜਿਹੜਾ ਸੈੱਟ ਨਹੀਂ ਸੀ ਹੈ ਨਾ। ਬੀ ਪੀ ਵਗੈਰਾ, ਬਸ ਗਰਮੀ ਗਰਮੀ ਮੇਰਾ ਇਹੀ ਹਾਲ ਰਹਿੰਦਾ, ਬੀ ਪੀ ਵਗੈਰਾ ਡਾਊਨ ਹੋ ਗਿਆ। ਬਸ ਮੈਂ ਫਿਰ ਮੈਂ ਦੱਸਦੀ ਵੀ ਨਹੀਂ ਹੁੰਦੀ ਮਾੜੇ ਮੋਟੇ, ਮੈਂ ਚੁੱਪ ਕਰਕੇ ਜਿਹੜੀ ਗੋਲੀ ਵਗੈਰਾ ਲੈ ਕੇ ਹੈ ਨਾ ਉਵੇਂ ਕੰਮ ਕੁਮ ਕਰਦੀ ਤੁਰੀ ਫਿਰੀ। ਅਤੇ ਇੱਥੇ ਨਾ ਸਮਰੀਤ ਦੇ ਡੈਡੀ ਨੇ ਜਾਣਾ ਸੀਗਾ ਖੇਤ ਜਲਦੀ, ਚਾਰ ਵਜੇ ਉੱਠ ਖੜ੍ਹੇ ਸੀ ਅਸੀਂ, ਅਤੇ ਉਹਨਾਂ ਨੇ ਵਾਹਣ ਵਾਹੁਣਾ ਸੀਗਾ ਜਾ ਕੇ ਸਦੇਹਾਂ, ਕਿਉਂਕਿ ਫਿਰ ਆਪਦੇ ਕੰਮਾਂ ਕਾਰਾਂ ਵੇਲੇ ਨੂੰ ਵਾਪਸ ਆਉਣਾ ਸੀਗਾ। ਅਤੇ ਚਾਰ ਕੁ ਵਜੇ ਬਸ ਉੱਠ ਖੜ੍ਹੇ ਸੀਗੇ। ਮੁੜ ਕੇ ਉਹਨਾਂ ਨੇ ਪਸ਼ੂ ਵਗੈਰਾ ਬੰਨੇ, ਚੱਲ ਖਲ ਖੁਰਾਕਾਂ ਸੈੱਟ ਤੀਆਂ, ਇੰਨਾ ਕੁ ਮੇਰਾ ਕੰਮ ਕਰ ਗਏ। ਮੁੜ ਕੇ ਚਲੋ ਮੈਂ ਉਹਨਾਂ ਨੂੰ ਚਾਹ ਵਗੈਰਾ ਬਣਾਤੀ ਸੀ। ਅਤੇ ਇਸ ਤੋਂ ਬਾਅਦ ਨਾ ਮੈਂ ਵਿਹੜੇ ਦੀ ਸਫਾਈ ਤਾਂ ਕਰਤੀ ਸੀ, ਫਿਰ ਮੈਂ ਅੰਦਰ ਝਾੜੂ ਕੱਢਣ ਲੱਗ ਗਈ ਸੀ। ਦੇਖੋ ਕਿੰਨਾ ਕੈਮਰੇ ਅੱਗੇ ਮਿੱਟੀ ਘੱਟਾ। ਇੱਥੇ ਸਮਰੀਤ ਦੇ ਡੈਡੀ ਹੱਸੀ ਜਾਂਦੇ ਸੀ, ਕਹਿੰਦੇ ਮੈਂ ਵੀ ਜੇ ਮੈਂ ਖੇਤ ਜਾਣਾ ਸੀ ਤਾਂ ਸੋਨੂੰ ਵੀ ਅੱਜ ਜਲਦੀ ਉਠਾਤਾ, ਅਤੇ ਕਹਿੰਦਾ ਨਾਲੇ ਆਪਦੇ ਟਾਈਮ ਨਾਲ ਕੰਮ ਕਰ ਲੇਂਗੀ। ਨਹੀਂ, ਜਦੋਂ ਅਲਾਰਮ ਤਾਂ ਮੇਰਾ ਚਾਰ ਵਜੇ ਦਾ ਲੱਗਿਆ ਹੁੰਦਾ, ਪਰ ਜਦੋਂ ਅਲਾਰਮ ਖੜਕਦਾ ਨਾ ਤਾਂ ਬਸ ਉਹਨੂੰ ਬੰਦ ਕਰਕੇ ਫਿਰ ਸੌਂ ਜਾਂਦੀ। ਫਿਰ ਸਿੱਧੇ ਮੈਨੂੰ ਪੰਜ ਹੀ ਵੱਜਦੇ ਆ। ਫਿਰ ਮੈਂ ਪੰਜ ਵਜੇ ਉੱਠ ਕੇ ਫਿਰ ਹੰਬਲੇ ਜਿਹੇ ਪੈ ਜਾਈਦਾ ਹੈ ਨਾ, ਕਿਉਂਕਿ ਸਾਢੇ ਛੇ, ਛੇ ਸਵਾ ਵਜੇ ਦੇ, ਸਵਾ ਕੁ ਛੇ ਵਜੇ ਨੂੰ ਮੈਂ ਆਪਦੇ ਕੰਮ ਨਿਬੇੜਨੇ ਹੁੰਦੇ ਸਾਰੇ, ਅਤੇ ਫਿਰ ਮੈਂ ਸਾਹ ਨਹੀਂ ਲੈਂਦੀ, ਜਾਣੀ ਕਿ ਭੱਜ ਨੱਠ ਭੱਜ ਨੱਠ ਪੂਰੀ ਬਣੀ ਰਹਿੰਦੀ ਆ। ਤਾਂ ਕਰਕੇ ਅੱਜ ਜਦੋਂ ਫਿਰ ਮੈਂ ਸਤੇਹਾ ਕੰਮ ਨਿਬੇੜਤੇ ਤਾਂ ਵਧੀਆ ਲੱਗਦਾ ਵੈਸੇ ਸਾ ਵੀ ਸਵੇ ਸਦੇਹਾਂ ਉੱਠ ਕੇ, ਪਰ ਕੀ ਕਰੀਏ ਹੈ ਨਾ, ਉੱਠਿਆ ਨਹੀਂ ਜਾਂਦਾ ਹੈਗਾ ਗਾ, ਥੱਕ ਜਾਈਦਾ ਅਤੇ ਸਾਰਾ ਦਿਨ ਕੰਮਾਂ ਦੀਆਂ ਕਲਪਨਾਵਾਂ ਦੇ ਵਿੱਚ ਆਪਾਂ ਤੁਰੇ ਫਿਰਦੇ ਹਾਂ। ਅਤੇ ਕੱਲ੍ਹ ਤਾਂ ਨਾ ਮੇਰਾ ਬਲੌਗ ਵਗੈਰਾ ਵੀ ਸੂਟਾਂ ਵਾਲਾ ਬਣਾਉਣ ਵਾਲਾ ਰਹਿੰਦਾ ਸੀਗਾ, ਅਤੇ ਤਾਂ ਕਰਕੇ ਸਕੂਲੋਂ ਆ ਕੇ ਮੈਥੋਂ ਬਿਲਕੁਲ ਵੀ ਨਹੀਂ ਸੁੱਤਾ ਗਿਆ ਨਹੀਂ, ਕਿਉਂਕਿ ਡੇਢ ਕੁ ਵਜੇ ਆਪਾਂ ਆ ਜਾਂਦੇ ਹਾਂ, ਅਸੀਂ ਆ ਜਾਂਦੇ ਹਾਂ, ਅਤੇ ਘੰਟਾ ਘੜੀ ਜਿਹੜਾ ਤਿੰਨ ਸਾਢੇ ਤਿੰਨ ਤੱਕ ਮੈਂ ਪੈ ਜਾਂਦੀ ਹਾਂ। ਇੰਨੇ ਨਾਲ ਸਰੀਰ ਸੈੱਟ ਹੋ ਜਾਂਦਾ। ਗਰਮੀਆਂ ਦੇ ਵਿੱਚ ਤਾਂ ਸੁੱਤਾ ਹੀ ਜਾਂਦਾ ਸਾਰਾ ਦਿਨ, ਕੰਮ ਦਿਨ ਵੱਡੇ ਹੁੰਦੇ ਹੈ ਨਾ, ਆਪਾਂ ਤੁਰੇ ਫਿਰਦੇ ਰਹਿੰਦੇ ਹੈਗੇ, ਸਕੂਲ ਜਾਂਦੇ ਹਾਂ ਵਿੱਚ ਹੀ ਬਸ ਸਾਰੇ ਕੰਮਾਂ ਕਰਕੇ ਥੱਕ ਜਾਂਦੇ ਹਾਂ। ਲਓ ਜੀ, ਇਹਨਾਂ ਨੇ ਭਰ ਲਿਆ ਆਪਣਾ ਕੈਂਪਰ, ਟਰੈਕਟਰ 'ਤੇ ਰੱਖ ਲੈਣਗੇ, ਅਤੇ ਉੱਥੇ ਨਾਲੇ ਚਾਹ ਵਗੈਰਾ ਬਣਾਤੀ, ਨਾਲ ਲੈ ਗਏ ਆਪਣੀ।
ਕਿਉਂਕਿ ਦੂਜੀ ਵਾਰ ਦੋ ਵਾਰੀ ਇਹ ਤਾਂ ਪੀ ਲੈਂਦੇ, ਇਹਨਾਂ ਨੂੰ ਤਾਂ ਆਦਤ ਹੈਗੀ ਆ ਇੱਕ ਦੋ ਵਾਰੀ ਆ ਜਿਹੜੀ ਚਾਹ ਪੀਂਦੇ ਪੀਂਦੇ ਹੈਗੇ। ਕੁਛ ਐਂ ਆ ਵੀ ਜਦੋਂ ਬੰਦਾ ਕੰਮ ਕਰਦਾ ਤਾਂ ਭੁੱਖ ਲੱਗਦੀ ਹੈ, ਨਾਲ ਜ਼ਰੂਰੀ ਹੈ, ਕਿਉਂਕਿ ਜਦੋਂ ਨੂੰ ਮਗਰ ਜਾਣਾ ਅਤੇ ਉਦੋਂ ਨੂੰ ਕਈ ਵਾਰੀ ਲੇਟ ਵੀ ਹੋ ਜਾਈਦਾ ਗਾ, ਫਿਰ ਤਾਂ ਕਰਕੇ ਆਪਦੀ ਪੀ ਲੈਣਗੇ ਨਾਲ ਲੈ ਕੇ। ਇੱਥੇ ਬਸ ਪੰਜ ਕੁ ਵੱਜ ਕੇ ਪੰਜ ਕੁ ਮਿੰਟਾਂ ਦਾ ਟਾਈਮ ਹੋ ਗਿਆ ਸੀਗਾ। ਇਹ ਵੀ ਗਏ ਅਤੇ ਆਪਾਂ ਵੀ ਆਪਦੇ ਅੰਦਰੋਂ ਅਤੇ ਵਿਹੜਾ ਜੀ ਸਾਰੇ ਦੀ ਸਾਫ਼ ਸਫਾਈ ਜਿਹੜੀ ਹੋ ਗਈ। ਚੱਕੋ ਜੀ ਢੇਰੀ ਚੱਕ ਕੇ ਅਤੇ ਮੁੜ ਕੇ ਆਪਾਂ ਹੋ ਜਾਣਾ ਗਾ ਧਾਰਾਂ ਵੱਲ। ਲਓ ਜੀ, ਹੁਣ ਆਪਾਂ ਨਾ ਧਾਰਾਂ ਕੱਢ ਲਈਏ ਤੇ ਇਸ ਤੋਂ ਬਾਅਦ ਫੇਰ ਬਸ ਬੱਚੇ ਉੱਠ ਖੜਨਗੇ ਨਾ, ਚਾਹ ਪਾਣੀ ਬਣਾਉਣਾ ਹੋ ਗਿਆ ਇਹਦੇ ਡੈਡੀ ਨੂੰ ਜਿਹੜਾ ਚਾਹ ਵਗੈਰਾ ਨਾਲੇ ਪੀ ਗਏ ਨਾਲੇ ਲੈ ਗਏ ਨਾਲ ਵਾਹਣ ਵਗੈਰਾ ਵਾਹੁਣਾ। ਤੇ ਆਪਾਂ ਕੱਲ੍ਹ ਵਾਲੇ ਬਲੌਗ ਦਾ ਨਾ ਹੁਣ ਹੀ ਐਂਡ ਕਰਦੇ ਹਾਂ, ਅਗਲੇ ਦਿਨ ਸਵੇਰੇ। ਇਸ ਦੇ ਨਾਲ ਹੀ ਆਪਾਂ ਬਲੌਗ the and ਕਰਦੇ ਹਾਂ, ਬਸ ਛੋਟਾ ਜਿਹਾ ਜਿਹੜਾ ਆਪਣੇ ਤੋਂ ਬਲੌਗ ਬਣ ਸਕਿਆ। ਕਹਿੰਦੇ ਹੁੰਦੇ ਆ ਸਰੀਰ ਨਾਲ ਹੀ ਸਭ ਕੁਛ ਆ ਹਨਾ, ਆਥਣੇ 'ਚ ਜਮਾਂ ਸਰੀਰ ਡਾਊਨ ਜਿਹਾ ਹੀ ਹੋ ਗਿਆ, ਮੁੜ ਕੇ ਬਸ ਬਲੌਗ ਨਹੀਂ ਬਣਿਆ। ਹੁਣ ਆਪਾਂ ਨੈਕਸਟ ਬਲੌਗ ਦੇ ਨਾਲ ਮਿਲਾਂਗੇ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਜ਼ਰੂਰ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ। ਲਓ ਜੀ, ਹੁਣ ਆਪਾਂ ਫੋਨ ਲਾਉਣੇ ਆ ਚਾਰਜ ਤੇ, ਤੇ ਇਸ ਤੋਂ ਬਾਅਦ ਫਿਰ ਆਪਾਂ ਨੈਕਸਟ ਬਲੌਗ ਹੈ ਜਿਹੜਾ ਕੰਟੀਨਿਊ ਕਰਾਂਗੇ ਸਕੂਲ ਜਾਣ ਤੋਂ ਪਹਿਲਾਂ।